amritsar ਦੇ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਕੱਲ ਯਾਨੀ ਕਿ ਤੀਹ ਅਪ੍ਰੈਲ ਨੂੰ ਰਿਟਾਇਰ ਹੋਣ ਵਾਲੇ ਨੇ, ਪਰ ਸਿਵਲ ਹਸਪਤਾਲ ਦੇ ਵਿੱਚ EMPLOYEES welfare association ਤੇ ਪੂਰੇ ਸਟਾਫ ਵੱਲੋਂ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਇੱਕ ਦਿਨ ਪਹਿਲਾਂ ਰੱਖੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਪੂਰਾ ਸਟਾਫ ਜਿਹੜਾ ਹੈ ਡਾਕਟਰ ਅ, ਵਿਜੇ ਦਾ ਪੂਰਾ ਸਨਮਾਨ ਵੀ ਕਰ ਰਿਹਾ ਹੈ ਤੇ ਇਹਨਾਂ ਦਾ ਜੋ ਜਿੰਨਾ ਇਹਨਾਂ ਨੇ ਕੰਮ ਕੀਤਾ ਹੈ ਬਤੌਰ ਸਿਵਲ ਸਰਜਨ amritsar ਦੇ ਵਿੱਚ ਤੇ ਜਿੰਨਾ ਸਟਾਫ ਦਾ ਸਾਥ ਦਿੱਤਾ ਹੈ, ਉਹਨਾਂ ਲਈ ਵੀ ਸਾਰੇ ਇਹਨਾਂ ਦੇ ਸ਼ੁਕਰਗੁਜ਼ਾਰ ਨੇ ਤੇ ਨਵੀਂ ਟੀਮ ਦਾ ਆਗਾਜ਼ ਕਰ ਰਹੇ ਨੇ। ਮੇਰੇ ਨਾਲ ਨੇ ਡਾਕਟਰ ਵਿਜੇ। ਡਾਕਟਰ ਸਾਹਿਬ, ਲੰਬਾ ਸਮਾਂ ਤੁਸੀਂ ਮੇਰੇ ਖਿਆਲ ਚੌਂਤੀ ਪੈਂਤੀ ਸਾਲ ਨੌਕਰੀ ਕੀਤੀ ਹੈ। ਹੁਣ ਰਿਟਾਇਰਮੈਂਟ ਤੇ ਤੁਹਾਡੀ ਕੱਲ੍ਹ ਹੈ ਵੈਸੇ ਆਫੀਸ਼ੀਅਲੀ, ਅੱਜ ਤੁਹਾਨੂੰ ਪਾਰਟੀ ਦਿੱਤੀ ਗਈ ਹੈ। ਕਿਵੇਂ ਲੱਗ ਰਿਹਾ ਵੀ ਇੰਨੇ ਸਾਲ ਦਾ ਸਫ਼ਰ?
ਪਹਿਲਾਂ ਤਾਂ ਮੈਂ ਸਮੁੱਚੀ EMPLOYEE association ਦਾ ਤੇ ਆਪਣੇ ਐਸਐਮਓ ਸਾਹਿਬਾਨ ਦਾ, ਸਮੁੱਚੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਅ, ਵਿਦਾਇਗੀ ਪਾਰਟੀ ਜਿਹੜੀ ਆ ਇੱਕ ਦਿਨ ਪਹਿਲਾਂ ਆਰਗੇਨਾਈਜ਼ ਕੀਤੀ ਹੈ। ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿਉਂਕਿ ਆਲਮੋਸਟ ਮੇਰੀ ਤੇਤੀ ਸਾਲ ਦੀ ਜੌਬ ਜਿਹੜੀ ਹੈ ਉਹ ਕੱਲ੍ਹ ਖਤਮ ਹੋਣ ਜਾ ਰਹੀ ਹੈ। ਤੇ ਉਹਦੇ ਵਿੱਚ ਮੈਂ ਜਿੱਥੇ ਵੀ ਗਿਆ, ਜਿੱਥੇ ਵੀ ਰਿਹਾ, ਮੇਰੀ ਕੋਸ਼ਿਸ਼ ਰਹੀ ਹੈ ਕਿ ਮੈਂ ਐਜ਼ ਏ ਲੀਡਰ ਆਪ ਅੱਗੇ ਹੋ ਕੇ ਨਾਲ EMPLOYEES ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਇਹ ਬੈਸਟ ਅਪਰੋਚ ਹੈ ਕਿ ਅਸੀਂ ਜੇ ਆਪ ਨਾਲ ਲੀਡ ਕਰਕੇ ਜੇ ਆਪਣੇ EMPLOYEES ਨੂੰ ਨਾਲ ਲੈ ਕੇ ਚੱਲੀਏ ਤੇ ਜਿਹੜਾ ਵੀ ਕੰਮ ਅਸੀਂ ਸੋਚ ਲੈਂਦੇ ਹਾਂ, ਉਹਦੇ ਲਈ ਡੈਫੀਨੇਟਲੀ ਜਿਹੜੇ ਆ ਉਹ ਅੱਛੇ ਰਿਜ਼ਲਟਸ ਆਉਂਦੇ ਨੇ। ਤੇ ਮੈਨੂੰ ਵੀ ਮੇਰੇ ਜਿਹੜੀ ਸਮੁੱਚੀ ਟੀਮ ਨੇ amritsar ਦੀ ਨੇ ਬਹੁਤ ਵਧੀਆ ਕੋਆਪਰੇਟ ਕੀਤਾ, ਸਾਰਿਆਂ ਨੇ ਬਹੁਤ ਅੱਛਾ ਕੋਆਪਰੇਟ ਕੀਤਾ, ਤਾਂ ਹੀ ਮੈਂ ਆਪਣਾ ਜੋ ਮੈਕਸਿਮਮ ਐਫਰਟਸ ਜਿਹੜੀਆਂ, ਮੈਕਸਿਮਮ ਜਿਹੜਾ ਇਨਪੁਟ ਜਿਹੜੀ ਹੈਗੀ ਤੇ ਉਹ ਦੇ ਸਕਿਆ।
ਡਾਕਟਰ ਸਾਹਿਬ, ਤੁਸੀਂ ਚੌਂਤੀ ਤੇਤੀ ਚੌਂਤੀ ਸਾਲ ਨੌਕਰੀ ਕੀਤੀ ਹੈ। amritsar ਦੇ ਵਿੱਚ ਤੁਹਾਡਾ ਸਫ਼ਰ ਕਿਵੇਂ ਦਾ ਰਿਹਾ? ਕੁਝ ਮਹੀਨੇ ਤੁਸੀਂ ਨੌਕਰੀ ਕੀਤੀ ਹੈ, ਕੀ ਲੱਗਿਆ ਵੀ amritsar ਕਿਵੇਂ ਥੋੜਾ ਅਲੱਗ ਹੈ ਦੂਸਰੀਆਂ ਥਾਵਾਂ ਨਾਲੋਂ?
amritsar, ਕਿਉਂਕਿ ਮੈਨੂੰ amritsar ਤਾਂ ਲੱਗਾ ਹੀ ਨਹੀਂ ਕਿ ਮੈਂ ਕਿਤੇ ਦੂਸਰੀ ਜਗ੍ਹਾ 'ਤੇ ਆਇਆ, ਕਿਉਂਕਿ ਮੈਂ ਇੱਥੋਂ ਦਾ ਗ੍ਰੈਜੂਏਟ ਹਾਂ। ਬਹੁਤ ਸਾਰੇ ਦੇ, ਦੇ ਨਾਲ ਮੇਰਾ EMPLOYEES ਦੇ ਨਾਲ, ਲੋਕਲ ਲੋਕਾਂ ਦੇ ਨਾਲ ਮੇਰਾ ਜਿਹੜਾ ਪਹਿਲਾਂ ਹੀ ਪਿਆਰ ਹੈਗਾ। ਤੇ ਦੂਸਰਾ ਕਿਉਂਕਿ ਪੋਸਟ ਗ੍ਰੈਜੂਏਸ਼ਨ ਮੈਂ ਇੱਥੋਂ ਕੀਤੀ ਹੈ ਤੇ ਕੋਆਪਰੇਸ਼ਨ ਬੜੀ ਇੱਥੇ ਰਹੀ ਹੈ ਸਟਾਫ ਦੀ ਮੈਨੂੰ, ਤੇ ਮੈਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਈ। ਜਿਸ ਮੈਨੂੰ ਲੱਗਦਾ ਕਿ ਮੇਰਾ ਬਹੁਤ ਅੱਛਾ ਟਾਈਮ ਨਿਕਲਿਆ, ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੇਰੇ ਦਸ ਮਹੀਨੇ ਕਿਵੇਂ ਨਿਕਲ ਗਏ।
ਡਾਕਟਰ ਸਾਹਿਬ, ਰਿਟਾਇਰਡ ਡਾਕਟਰ ਕਹਿੰਦੇ ਕਦੇ ਵੀ ਨਹੀਂ ਹੁੰਦਾ, ਤੇ ਹੁਣ ਨਵੀਂ ਪਾਰੀ 'ਚ ਕੀ ਕੋਈ ਅ, ਕੋਈ ਪਲਾਨ ਕੀਤਾ ਜੀ, ਕੀ ਕਰਾਂਗਾ ਮੈਂ?
ਮੈਂ ਈ ਐਨ ਟੀ ਸਪੈਸ਼ਲਿਸਟ ਹਾਂ। ਮੈਂ ਮੈਨੂੰ ਲੱਗਦਾ ਕਿ ਮੈਂ ਕੰਮ ਕਰ ਸਕਦਾ ਵਧੀਆ। ਮੈਨੂੰ ਲੱਗਦਾ ਕਿ ਮੈਂ ਕਰਾਂਗਾ, ਈ ਐਨ ਟੀ ਵਾਲਾ ਆਪਣਾ ਸਪੈਸ਼ਲਿਸਟ ਦਾ ਕੰਮ ਕਰਾਂਗਾ ਤੇ I will definitely work hard and try to, ਮਤਲਬ ਆਪਣੀ ਈ ਐਨ ਟੀ ਦੇ ਵਿੱਚ ਲੋਕਾਂ ਦੀ ਮੈਂ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਮੈਕਸਿਮਮ ਜੋ ਮੈਂ ਆਪਣੇ ਐਜ਼ ਏ ਸਪੈਸ਼ਲਿਸਟ ਜਾਂ ਹੋਰ ਵੀ ਮੈਂ ਸੋਸ਼ਲ ਸੇਵਾ ਲੋਕਾਂ ਦੇ ਨਾਲ ਜਿਹੜੀ ਕਿਸੇ ਐਨ ਜੀ ਓ ਦੇ ਨਾਲ ਰਲ ਕੇ, ਮੇਰੀ ਇੱਛਾ ਹੈ ਕਿ ਮੈਂ ਇਸ ਤਰ੍ਹਾਂ ਸੇਵਾ ਕਰਾਂ ਲੋਕਾਂ ਦੀ।
ਡਾਕਟਰ ਸਾਹਿਬ, ਇੱਕ ਸਵਾਲ ਜੀ ਹੋਰ, ਕਦੀ ਤਣਾਅ ਮਹਿਸੂਸ ਕੀਤਾ ਹੋਵੇ? ਦੇਖੋ, ਜਿਹੜੀ ਪੋਸਟ ਤੇ ਤੁਸੀਂ ਬੈਠੇ ਹੋ, ਬੜੀ ਤਰ੍ਹਾਂ ਦੇ ਪ੍ਰੈਸ਼ਰ, ਕਈ ਤਰ੍ਹਾਂ ਦੇ, ਕਦੀ ਤਣਾਅ ਮਹਿਸੂਸ ਕੀਤਾ ਹੋਵੇ?
ਕੋਈ ਇੰਨਾ ਇੰਨਾ ਜ਼ਿਆਦਾ ਤਣਾਅ ਮੈਂ ਇੱਥੇ ਅੰਮ੍ਰਿਤਸਰ 'ਚ ਆ ਕੇ ਮਹਿਸੂਸ ਨਹੀਂ ਕੀਤਾ, ਕਿਉਂਕਿ ਹਰ ਇੱਕ ਜਦੋਂ ਤੁਸੀਂ ਇੰਨਾ ਦੇਰ ਕੰਮ ਕਰ ਲੈਂਦੇ ਹੋ, ਹਰ ਇੱਕ ਚੀਜ਼ ਦਾ ਹੱਲ ਕੱਢਣਾ ਵੀ ਤੁਹਾਨੂੰ ਆ ਜਾਂਦਾ ਅਤੇ ਸਟ੍ਰੈਸ ਕਦੀ ਕਦੀ ਹੁੰਦੀ ਹੈ, ਲੇਕਿਨ ਕੋਈ ਐਡੀ ਗੱਲ ਨਹੀਂ। ਉਹਦਾ ਸੋਲੂਸ਼ਨ ਜਿਹੜਾ ਉਹ ਥੋੜ੍ਹਾ ਜਿਹਾ ਟਾਈਮ ਦੇਈਦਾ ਉਹਨੂੰ, ਉਸੇ ਵੇਲੇ ਪੈਨਿਕ ਨਹੀਂ ਹੋਣ ਦੀ ਲੋੜ ਹੁੰਦੀ। ਜਸਟ ਵੇਟ ਫਾਰ ਫਿਊ, ਸੋਚੋ ਵੀ ਆਪਾਂ ਕਿਵੇਂ ਇਹਨੂੰ ਕਰ ਸਕਦੇ ਹਾਂ ਅਤੇ ਉਹ ਜਿਹੜਾ ਕੰਮ ਆਲਰੇਡੀ ਉਹ ਉਸ ਤਰ੍ਹਾਂ ਜਿਹੜਾ ਸੋਲਵ ਹੋ ਜਾਂਦਾ।
ਮੈਸੇਜ ਕੀ ਦੇਣਾ ਚਾਹੋਗੇ ਆਪਣੇ ਸਟਾਫ ਨੂੰ?
ਮੈਸੇਜ ਮੈਂ ਕਹਿੰਦਾ ਕਿ ਇੱਕ ਬਸ ਇੱਕ ਮੈਸੇਜ ਹੈ ਵੀ hard work and hard work and hard work hard work ਜਿਹੜੀ ਹੈ, this is the solution of all the problems. ਆਪਣੇ ਕੰਮ ਦੇ ਵਿੱਚ ਕੰਸੰਟਰੇਟ ਕਰੋ, ਜੋ ਤੁਹਾਨੂੰ ਮੁਸ਼ਕਲ ਆਉਂਦੀ ਹੈ ਉਹਨੂੰ ਤੁਸੀਂ ਥੋੜ੍ਹਾ ਜਿਹਾ ਸੋਚ ਕੇ, ਥੋੜ੍ਹਾ ਜਿਹਾ ਪੇਸ਼ੈਂਸ ਦੇ ਨਾਲ ਅੱਗੇ ਵਧੋ ਅਤੇ ਮੈਨੂੰ ਲੱਗਦਾ ਕਿ ਕੋਈ ਚੀਜ਼ ਦਾ ਕੋਈ ਇੱਦਾਂ ਦੀ ਚੀਜ਼ ਕੋਈ ਨਹੀਂ ਹੈ ਜਿਹੜੀ ਕਿ ਉਹ ਇੰਪੋਸੀਬਲ ਹੋਵੇ।
ਤੇ ਇਹ- ਇਸ ਡਾਕਟਰ ਵਿਜੇ ਦੇਖੋ ਕਹਿੰਦੇ ਵੀ ਆਪਣੇ ਕੰਮ ਨਾਲ ਪਿਆਰ ਕਰੋ। ਮੇਰੇ ਨਾਲ ਅ, ਸਿਵਲ ਹਸਪਤਾਲ ਦੇ ਐਸਐਮਓ ਨੇ ਡਾਕਟਰ ਮਦਨ ਮੋਹਨ। ਡਾਕਟਰ ਸਾਹਿਬ, ਕੁਝ ਮਹੀਨਿਆਂ ਬਾਅਦ ਇਹੀ ਚੀਜ਼ ਤੁਹਾਡੇ ਤੇ ਵੀ ਆਉਣੀ ਹੈ ਜੀ, ਅੱਜ ਕਿਵੇਂ ਲੱਗ ਰਿਹਾ ਸੀ ਤੁਹਾਨੂੰ?
ਅ, ਬਹੁਤ ਵਧੀਆ ਜੀ, ਸਰ ਨੇ ਬਹੁਤ ਵਧੀਆ ਕੰਮ ਕੀਤਾ ਤੇ ਬੰਦੇ ਨੂੰ ਹਮੇਸ਼ਾ ਹੀ ਜਿਹੋ ਜਿਹਾ ਹਾਲਾਤ ਹੋਣ ਉਹ 'ਚ ਖੁਸ਼ ਰਹਿਣਾ ਚਾਹੀਦਾ। ਤੇ ਸਰ ਵਾਕਈ ਬਹੁਤ ਵਧੀਆ ਕੰਮ ਕਰਕੇ ਗਏ ਨੇ ਤੇ ਸਾਨੂੰ ਮਾਣ ਹੈ ਸਰ ਦੇ ਉੱਪਰ ਤੇ ਅਸੀਂ ਚਾਹਾਂਗੇ ਕਿ ਸਰ ਜਿਹੜੇ ਹੈਗੇ ਨੇ ਆਪਣੇ ਸਾਡੇ ਨਾਲ ਇਸ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣ ਤੇ ਅਸੀਂ ਹਮੇਸ਼ਾ ਹੀ ਵਧੀਆ ਵਧੀਆ ਕੰਮ ਕਰਦੇ ਰਹੀਏ। ਖਾਸ ਤੌਰ ਤੇ ਪੰਡਤ ਰਕੇਸ਼ ਸ਼ਰਮਾ ਜੀ, ਜਿਨ੍ਹਾਂ ਦਾ ਸਹਿਯੋਗ ਹਮੇਸ਼ਾ ਰਿਹਾ। ਜਦੋਂ ਦੇ ਅਸੀਂ ਆਏ ਹਾਂ, ਸਾਨੂੰ ਪੰਡਤ ਜੀ ਦਾ ਇੰਨਾ ਸਹਿਯੋਗ ਹੈ ਕਿ ਸਾਨੂੰ ਕਦੀ ਇਹ ਡਰ ਨਹੀਂ ਰਿਹਾ ਵੀ ਇੱਥੇ ਕੋਈ ਆਣ ਕੇ ਆਪਣੇ ਕੋਈ ਪੱਤਰਕਾਰ ਜਾਂ ਕੋਈ ਆ ਅਖਿੌਤਾ ਆਪਣੇ ਆਪ ਨੂੰ ਜੀ ਮੈਂ ਆਪਣੇ ਫੋਟੋਗ੍ਰਾਫਰ ਹੈਗਾ ਵਾਂ, ਆਣ ਕੇ ਜੀ ਮੈਂ ਇਹ ਕਰਦਾ ਉਹ ਕਰ ਦਾਂਗਾ। ਉਹ ਅਸੀਂ ਭਾਜੀ ਬੈਠੇ ਹੁੰਦੇ ਨੇ, ਸਾਨੂੰ ਕੋਈ ਚਿੰਤਾ ਨਹੀਂ, ਜਿਹੜਾ ਮਰਜ਼ੀ ਬੈਠਾ ਹੋਵੇ। ਤੇ ਇਸ ਕਰਕੇ ਮੈਂ ਪੰਡਤ ਜੀ ਦਾ ਬਹੁਤ ਬਹੁਤ ਧੰਨਵਾਦ ਹਾਂ ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗਾ ਕਿ ਸਰ ਚੜ੍ਹਦੀਆਂ ਕਲਾਂ 'ਚ ਰਹਿਣ। ਧੰਨਵਾਦ।
ਉਹ ਮੇਰੇ ਨਾਲ ਅ, ਅ, ਰਕੇਸ਼ ਸ਼ਰਮਾ ਨੇ, ਮੇਰੇ ਸਾਥੀ ਵੀ ਨੇ, EMPLOYEES welfare association ਦੇ ਪ੍ਰਧਾਨ ਵੀ ਨੇ। ਮਤਲਬ ਕਹਿੰਦੇ ਵੀ ਜਿੰਨੀ ਆਰਗੇਨਾਈਜੇਸ਼ਨ ਇੱਥੇ ਜਿਹੜੀ ਵੀ ਪਾਰਟੀ ਕੀਤੀ ਹੈ, ਸਾਰੇ ਜਾਣੇ ਇਹਨਾਂ ਦਾ ਜਿਹੜਾ ਹੈ ਉਹ ਧੰਨਵਾਦ ਕਰ ਰਹੇ ਨੇ। ਰਕੇਸ਼ ਜੀ, ਤੁਸੀਂ ਵੀ ਸਿਵਲ ਸਰਜਨ ਸਾਹਿਬ ਨਾਲ ਕੰਮ ਕੀਤਾ, ਕਿਵੇਂ ਲੱਗ ਰਿਹਾ?
One of the best civil surgeon, ਬਹੁਤ ਹੀ ਵਧੀਆ, ਹਰ ਇੱਕ ਦਾ ਦੁੱਖ ਦਰਦ ਸੁਣਨ ਵਾਲੇ ਤੇ ਬਿਨਾਂ ਮੱਥੇ ਪਾਇਆ, ਬਿਨਾਂ ਕੋਈ ਇੱਕ ਰੁਪਿਆ ਲਿਆ ਕੰਮ ਕਰਨ ਵਾਲੇ, ਕੋਲੋਂ ਚਾਹ ਪਿਆ ਕੇ ਤੋਰਦੇ ਸੀ। ਇਹਨਾਂ ਕੋਈ ਮਹੀਨਾ ਮਹੀਨਾ ਸਿਸਟਮ ਨਹੀਂ ਲਿਆ ਕਿਸੇ ਕੋਲੋਂ, ਮਹੀਨਾ ਸਿਸਟਮ ਖਤਮ ਕਰਤਾ। ਵੇਖੋ, ਜਿਹੜੀ ਇਸ ਟਾਈਮ ਟਰਾਇਲ ਚੱਲਣ ਦੀ ਨਾ, ਦੋਵੇਂ ਐਸਐਮਓ ਸਿਵਲ ਹਸਪਤਾਲ ਤੇ ਸਿਵਲ ਸਰਜਨ ਸਾਹਿਬ ਜਾਂ ਸਾਡੇ ਡੀਐਚਓ ਸਾਹਿਬ, ਏਸੀਐਸ, ਜਿੰਨੇ ਹੈਗੇ ਆ ਡੀਆਈਓ ਜਾਂ ਡੀਆਈਪੀਓ, ਸਾਰੇ ਇਸ ਟਾਈਮ ਬੰਦੇ ਉਹ ਹੈਗੇ ਆ ਵੀ ਜਿਹੜੇ ਰਿਸ਼ਵਤ ਲੈਂਦੇ ਨਹੀਂ, ਕਰਪਸ਼ਨ ਫਰੀ। ਵੇਖੋ ਜੀ, ਪੰਜਾਬ ਤੇ ਨਹੀਂ ਹੋ ਸਕਿਆ ਸੀਐਮ ਸਾਹਿਬ ਦਾ, ਪਰ ਜਿਹੜਾ ਹੈਲਥ ਡਿਪਾਰਟਮੈਂਟ ਦੇ ਵਿੱਚ ਇਹ ਅਫਸਰਾਂ ਨੇ ਕਰਪਸ਼ਨ ਫਰੀ ਦਫ਼ਤਰ ਕਰਤਾ। ਤੇ ਮੈਂ ਇੱਕ ਇਹ ਵੀ ਕੋਸ਼ਿਸ਼ ਕੀਤੀ ਵੀ ਜਿਹੜੀ ਇਹ ਲੜਾਈ ਪਈ ਨਾ, ਪਾੜ ਪਿਆ, ਕੋਈ ਫਾਰਮਾਸਿਸਟ ਵੱਖਰੇ ਹੋ ਜਾਂਦੇ ਆ, ਕਲਰਕ ਵੱਖਰੇ ਪਾਰਟੀਆਂ ਕਰਦੇ ਆ, ਦੂਜਾ ਡਾਕਟਰ ਵੱਖਰੇ, ਕੋਈ ਸਟਾਫ, ਸਾਰਿਆਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਅਸੀਂ ਭੈਣ ਜੀ ਗੁਰਦੀਸ਼ ਜੀ ਦੀ ਪਾਰਟੀ ਵੀ ਇੱਥੇ ਕਰਾਈ ਹੈ, ਉਹਨਾਂ ਨੂੰ ਵੀ ਤੇ ਸਾਹਿਬ ਨੂੰ ਵੀ। ਜਦੋਂ ਕਿਸੇ ਮੈਸੇਜ ਪਾਤਾ ਤੇ ਉਸੇ ਟਾਈਮ ਹੀ ਕੰਮ ਸਾਡਾ ਹੋ ਗਿਆ, ਦੁਬਾਰਾ ਕਹਿਣ ਦੀ ਲੋੜ ਨਹੀਂ ਪਈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਧੰਨਵਾਦ ਕਰਦਾ ਵਾਂ, ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਵੀ ਇਹਨਾਂ ਦੀ ਜ਼ਿੰਦਗੀ ਅਗਾਂਹ ਵੀ ਬਹੁਤ ਵਧੀਆ ਲਵੇ ਤੇ ਲੋਕ ਸੇਵਾ ਦੇ ਕੰਮ ਕਰਦੇ ਰਹਿਣ। ਤੇ ਭੈਣ ਜੀ ਗੁਰਦੀਸ਼ ਵੀ ਚਲੋ ਬਾਹਰ ਜਾਣ, ਜਿੱਦਾਂ ਸੰਜੀਵ ਨੇ ਕਿਹਾ ਅੰਦਰ ਰਹਿਣ, ਸਾਨੂੰ ਫੋਨ ਕਰਦੇ ਰਹਿਣ। ਧੰਨਵਾਦ ਜੀ।
ਚਲੋ ਜੀ, ਸਾਡੇ ਵੱਲੋਂ ਅ, ਡਾਕਟਰ ਅ, ਅ, ਵਿਜੇ ਕੁਮਾਰ ਨਵੀਂ ਪਾਰੀ ਸ਼ੁਰੂ ਕਰ ਰਹੇ ਨੇ ਸਿਵਲ ਹਸਪਤਾਲ ਦੀ। ਲੰਬਾ ਕੁਝ ਮਹੀਨੇ ਇਹਨਾਂ ਨੇ ਇੱਥੇ ਰਹੇ, amritsar ਦੀ ਸੇਵਾ ਵੀ ਕੀਤੀ ਹੈ ਤੇ ਅਗਲੀ ਜਿਹੜੀ ਵੀ ਇਹ ਕਾਰਵਾਈ ਜਿਹੜੀ ਅੱਗੇ ਇਹ ਆਪਣੀ ਪ੍ਰੈਕਟਿਸ ਕਰਨਗੇ ਜਾਂ ਕਿਸੇ ਸੰਸਥਾ ਨਾਲ ਜੁੜਨਗੇ, ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਮੈਂ ਇੱਕ ਮਿੰਟ ਭੈਣ ਜੀ ਗੁਰਦੀਸ਼ ਨਾਲ ਵੀ ਗੱਲ ਕਰਨਾ ਚਾਹਾਂਗਾ। ਤੁਸੀਂ ਹੁਣੇ ਮੈਂ ਸੁਣ ਰਿਹਾ ਸੀ ਜੀ ਵੀ ਤੁਸੀਂ ਕਲੈਰੀਕਲ ਸਟਾਫ ਚੋਂ ਪਹਿਲੀ ਵਾਰ ਸ਼ਾਇਦ ਕਿਸੇ ਬੰਦੇ ਦੀ ਅੱਜ ਪਾਰਟੀ ਹੋਈ ਹੈ, ਤੇ ਕਿਵੇਂ ਲੱਗ ਰਿਹਾ ਜੀ?
ਮੈਨੂੰ ਬਹੁਤ ਚੰਗਾ ਲੱਗ ਰਿਹਾ। ਵਾਕਿਆ ਹੀ ਮੈਂ ਮਤਲਬ ਬੜੀ ਇਹ ਇਸ ਗੱਲੋਂ ਮਤਲਬ ਹੈ ਖੁਸ਼ ਨਸੀਬ ਹਾਂ ਕਿ ਜਿਹੜੇ civil hospital ਵਾਲਿਆਂ ਨੇ ਪਹਿਲੀ ਵਾਰੀ ਮੇਰੀ ਜਿਹੜੀ ਉਹਨਾਂ ਪਾਰਟੀ ਕੀਤੀ ਆ। ਇਸ
ਮਤਲਬ ਕਿਸੇ ਕਿਸੇ ਵੀ ਸਿਵਲ ਸਰਜਨ ਆਫਿਸ ਦੇ ਸਟਾਫ ਦੀ?
ਕਿਸੇ ਦੀ ਵੀ ਨਹੀਂ, ਕਹਿੰਦੇ ਪਹਿ ਪਹਿਲਾਂ ਮੇਰਾ ਹੀ ਇਹਦੇ ਨੰਬਰ ਲੱਗਾ ਹੋਇਆ। ਇਸ ਵਿੱਚ ਮੈਂ ਭਾਜੀ ਭਾਜੀ ਰਕੇਸ਼ ਜੀ ਦਾ, ਆਪਣੇ ਐਸਐਮਓ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਆਪਣੀ ਸਾਰੇ ਆਪਣੇ ਭੈਣਾਂ ਦਾ, ਵੀਰਾਂ ਦਾ, ਸਭ ਦਾ ਬਹੁਤ ਧੰਨਵਾਦ ਕਰਦੀ ਹਾਂ।
ਧੰਨਵਾਦ ਜੀ। ਅ, ਸਾਡੇ ਵੱਲੋਂ ਇਹਨਾਂ ਦੋਨਾਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ। amritsar ਤੋਂ dee four news ਦੀ ਦੀਪਕ ਭੰਡਾਰੀ ਦੀ ਖਾਸ ਰਿਪੋਰਟ।